ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ, ਮਿਲੋ ਇੱਧਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਤੂੰ ਭੁੱਲ ਜਾਂਦਾ ਹੈ ਸਤਿ ਸ੍ਰੀ ਅਕਾਲ।
ਭੁੱਲਣਾ ਹੀ ਆ, ਪੈਸੇ ਕਿੱਥੇ ਉੱਤੇ ਖੜਾਤਾ ਜੰਗਲ 'ਚ ਜਾ ਕੇ।
ਜੇ ਜੇ ਲੱਤ ਖੜਾਉਂਦੇ ਤਾਂ ਮੱਛਰ ਲੜਦਾ, ਜੇ ਊਂ ਖੜਦੇ।
ਉਰੇ ਲੱਤਾਂ ਤੂੰ ਤੁਹਾਡੇ ਤਾਂ ਦੰਦੀਆਂ ਵੱਢਦਾ ਹੋਣਾ।
ਹਾਂ।
ਗੰਨੇ ਹੀ ਗੰਨਾ ਖੜਾ ਇੱਧਰ।
ਇਹਦੇ ਵੀ ਦੰਦੀਆਂ ਵੱਢਦਾ ਹੋਣਾ। ਕੱਖ ਵੱਢਣ ਦਾ ਪਜਾਮਾ ਪਾ ਕੇ ਆ, ਲੰਬੀਆਂ ਬਾਹਾਂ ਝੱਗਾ ਹੋਵੇ।
ਦੰਦੀ ਵੱਢੀ ਹੁਣ ਤੱਕ।
ਹੈਂ?
ਤੂੰ ਤਾਂ ਹਿੱਲੀ ਗਿਆ ਨਾ।
ਇਹਦਾ ਖੂਨ ਦੂਆ ਯਾਰ, ਨਾ ਇਹਦੇ ਲੇਜ਼ਰ ਚਲਾਉਂਦੇ ਤੇ ਮੱਛਰ ਲੜਦਾ।
ਮੱਛਰ ਦੇਖ ਕਿੱਕਾ ਫਿਰਦਾ ਉਹਦੇ ਪੈਰਾਂ ਪਰ।
ਖੂਨ ਮਿੱਠਾ ਇਹਦਾ, ਇਹ ਮਿੱਠਾ ਬੰਦਾ ਸਾਡਾ।
ਪਤਾ ਹੈ, ਲੇਜ਼ਰ ਪਰ ਮੇਰੇ ਨਾਲ ਟਾਈਮ ਲਵਾਇਆ ਰਾਤ।
ਰਾਤ ਦੇ ਮੈਂ ਰਾਤ ਨੂੰ ਇਹਨੇ ਜਦ ਬੈਠਣਾ, ਇਹਦੇ ਮੱਛਰ ਲੜਨਾ, ਜਦ ਮੈਂ
ਕੋਈ ਨਾ, ਗਾਹਾਂ ਨੂੰ ਏਸੀ 'ਚ ਬੈਠ ਕੇ ਲਵਾਈ ਹੁਣ।
ਹੈਂ?
ਏਸੀ 'ਚ।
ਏਸੀ ਬਹਿ ਕੇ ਚਲਾ।
ਵੱਢਦਾ ਨਹੀਂ ਦੰਦ।
ਏਸੀ 'ਚ ਬਹਿ ਕੇ ਚਲਾਉਣਾ।
ਹਾਂ।
ਵੱਢਦਾ ਨਹੀਂ ਕਾ ਵੱਢਤੀ।
ਹੂੰ। ਨਾ ਉਹ ਆਈ ਜਾਣਾ ਬਸ ਵੀ।
ਆਹੋ।
ਵੱਢਤੀ ਦੰਦ ਤਾਂ ਆਪਾਂ ਨੇ।
ਬੂਟਾ ਦੇਖਦਾ।
ਦੰਦ ਤਾਂ ਤਾਂ ਕਹੂੰਗਾ।
ਬੂਟਾ ਬਹੁਤ ਸੋਹਣਾ ਚੱਲਿਆ ਹੋਇਆ।
ਮੈਂ ਕਿਹਾ ਖਾਲੀ ਕਰਕੇ 10 ਦਿਨ ਮੈਂ ਖਾਲੀ ਕਰ ਦੇਣਾ ਸੀ। 10 ਨਹੀਂ, 12 ਲਾ ਜੂਗੇ ਬਸ।
ਆਹ ਸਾਡੀਆਂ ਆਪਣੀਆਂ ਲਾਈਨਾਂ ਏ।
ਆਹ ਸਾਡੇ ਘਰ ਦੀਆਂ ਲਾਈਨਾਂ ਦੋ।
ਆ ਦੋ ਹਾਂ।
ਦੋ ਹੈ ਨਾ?
ਹਾਂ, ਘਰ ਵਾਲੇ ਬੂਟੇ।
ਆਹ ਸਾਡੇ ਬਿਮਕੋ ਵਾਲੇ, ਬਿਮਕੋ ਵਾਲੇ ਨਹੀਂ ਆ। ਦੱਸ ਵੀ ਕੋਈ ਫਰਕ ਲੱਗਦਾ ਤੈਨੂੰ?
ਫਰਕ ਸਮਾਂ ਇਹ ਜ਼ਿਆਦਾ ਚੱਲੇ ਪਏ ਆ।
ਠੀਕ ਆ।
ਸਾਰੇ ਐਂ ਕਹਿੰਦੇ ਆ।
ਕਹਿੰਦੇ ਆ ਚੱਲੇ ਵੇ ਆ।
ਫਿਰ ਤੁਸੀਂ ਲਾਏ ਹੈ, ਇਹ ਵੀ ਬਿਮਕੋ ਵਾਲੀ ਉਹ ਆ।
ਕੱਦ ਬਹੁਤ ਹੈ। ਬਿਮਕੋ ਹੀ ਹੈ।
ਬਿਮਕੋ ਦੀ।
ਵੀ ਤਿਆਰ ਆਪ ਕਰੀ ਵੀ।
ਬੀਜ ਆਪ ਤਿਆਰ ਕਰਿਆ ਤਾ ਬਸ।
Malkeet Bai ਵਾਲਾ ਬੀਜ ਆ।
ਹਾਂ, ਉਹ ਵੀ ਆ ਇਹ।
ਆਹੋ, ਜਿਹੜਾ ਉੱਥੇ
ਕੱਦ ਵੀ ਬਹੁਤ।
ਕੱਦ ਵੀ ਵਧੀਆ।
ਫਿਰ ਆਪਣਾ ਹੀ ਬੀਜ ਤਿਆਰ ਕਰ ਲਿਓ।
2 ਸਾਲ ਦਾ ਹੋਣਾ ਇਹਨੇ ਹੁਣ ਗਾਹਾਂ।
ਅੱਛਾ, 2 ਸਾਲ ਦਾ ਗਾਹਾਂ ਲਵਾਈ ਜੀ ਹੋਣਾ ਇਹਨੇ।
ਹਾਂ, ਹੁਣ ਮੇਰੇ ਵਾਲੇ ਨਾਲ ਦੇ ਆ, ਜਿਹੜੇ ਸਾਡੇ ਪਿੰਡ ਵਾਲੇ ਲੱਗੇ ਵੇ ਯਾਰ, ਇਕੱਠੇ ਲੱਗੇ ਵੇ ਆ ਇਹ।
ਡੇਢ ਕੁ ਦਾ ਰੱਖ ਲੈ ਯਾਰ।
ਕੱਦ ਵੀ ਕੱਢ ਲੱਗੇ।
ਡੇਢ ਦੇ ਹੋ ਗਏ ਫਿਰ, ਮੇਤੇ ਪਹਿਲਾਂ ਲੱਗੇ ਆ। ਹਾਂ।
ਮੁੰਡੇ ਚ ਲਾਏ ਅਸੀਂ।
ਮੇਰੇ ਉਹ ਮੇਰੇ ਸਾਲ ਹੋਏ।
ਤੇਰੇ ਸਾਲ ਹੋ ਲਿਆ। ਮੈਂ ਕਹਿੰਦਾ ਤੇਰੇ ਨਾਲੇ ਲੱਗੇ ਆ।
ਨਹੀਂ, ਨਹੀਂ, ਮੇਰੇ ਬਾਅਦ ਦੇ ਆ।
ਕਿਹੜੇ ਉਰਲੇ ਨਹੀਂ, ਪਰਲੇ ਦੀ ਗੱਲ।
ਉਰਲੇ, ਉਰਲੇ, ਉਹ ਤਾਂ ਪਿਛਲੇ ਤਾਂ ਜ਼ਿਆਦਾ।
ਫਿਰ ਉਹੀ ਕਹਿੰਦਾ ਮੈਂ।
ਉਹ ਤਾਂ ਤੀਏ ਸਾਲ ਚ ਆ।
ਲੈ ਲਿਆ ਟਰੈਕਟਰ ਫਿਰ।
ਲਿਆ ਟਰੈਕਟਰ।
ਸਾਈਕਲ ਦੇਖ ਲਈ ਤੇਰਾ ਕੋਈ ਹੋਰ ਲੈ ਗਿਆ ਹੋਵੇ ਇੱਧਰ ਨੂੰ। ਜਿੱਧਰ ਬਾ ਦਿਖਦਾ ਵੀ।
ਤੂੰ ਸਾਈਕਲ ਪਰ ਆਇਆ?
ਮੈਂ ਸਾਈਕਲ ਲੈ ਕੇ ਆਇਆ।
ਉਹ ਜਿੰਦਾ ਲੰਬਰ ਵਾਲਾ ਹੈਗਾ ਇਹ।
ਉਹ ਪਤਾ ਨਹੀਂ ਲੱਗਦਾ।
ਉਹ ਸਾਲਾ ਮੈਨੂੰ ਨਹੀਂ ਪਤਾ ਲੱਗਦਾ। ਦੂਆ ਜਿੰਦਾ ਚਾਹੀਦਾ ਚਾਬੀ ਵਾਲੇ ਨੂੰ।
ਚਾਬੀ ਵਾਲੀ ਲੋਟ ਆ, ਉਹ ਠੀਕ ਆ।
ਹੋਰ।
ਇੱਥੇ
ਇਹਨੂੰ ਮੈਂ ਮੰਡ ਨੂੰ ਸਾਈਕਲ ਲੈ ਕੇ ਜਾਂਦਾ, ਹੁਣ ਸਾਈਕਲ ਖੜਾਉਣਾ ਪੈਂਦਾ ਦੂਰ। ਮੈਂ ਸਾਲਾ ਇੱਥੇ ਚੱਕ ਲਿਆ।
ਇਹਨੂੰ ਇੱਥੇ ਖੜਾਉਂਦਾ ਜੇ ਕਣ ਉਰੇ ਖੜਾ ਲੈ ਯਾਰ ਕੋਲ।
ਉਹ ਇੱਥੇ ਬਾਈ, ਹੁਣ ਤੂੰ ਮੇਰੀ ਗੱਲ ਸੁਣ ਲੈ, ਇੱਥੇ ਕਾਰ ਆ ਗਈ, ਕੋਈ
ਨਾ ਸਾਈਡ ਦੱਬ ਕੇ ਲਾ ਦੇ, ਜਾਂ ਚੱਕ ਲਿਆ ਸਾਈਕਲ। ਦਾਤੀ ਕੋ ਪਈ ਚਾਚੇ।
ਲਿਆ।
ਦਾਤੀਆਂ ਸਾਂਭ ਲਾ। ਆ ਗੰਨਾ ਕਿਹੜਾ ਹੈ ਬੀਜ?
95।
ਅੱਛਾ, ਇਹ ਵੀ 95 ਆ।
95, ਇਹਨੂੰ ਗਾਹਾਂ ਕਰ ਦੇ ਇਹਨੂੰ ਮਿੱਤਰਾ। ਸਕੂਟਰੀ ਆ ਉੱਥੇ ਨੂੰ ਕਰ ਦਿੰਦਾ।
ਆ ਬਣਾਈ ਤੇ ਬਾਅਦ ਜ਼ਿਆਦਾ ਫਰਕ ਪੈਂਦਾ ਚਾਚੇ।
ਮੈਂ ਥੋੜੀ ਨੂੰ ਪੈਚ ਦੱਬ ਕੇ ਰੋੜੀ ਜਾਂਦਾ, ਮੈਂ ਬਗੇਰ ਹੋਣੀ।
ਛੱਡ ਦੇ। ਦੇਖਦੀ ਉਹ ਆ ਤਾਂ। ਇਹਨੂੰ ਵੀ ਕਹਤਾ
ਦਿਖਦਾ ਹੀ ਆ ਭਾਈ।
ਕਿ ਸੇਵਾ ਥੋੜੀ ਹੋਈ ਆ।
ਹੋ ਗਿਆ ਬਾਈ।
ਹੈਂ?
ਇੱਥੇ ਹਵਾ ਨਹੀਂ ਲੱਗਦੀ। ਇਹ ਤਾਂ ਗਰਮੀ ਕਿਹੜੇ ਸਾਹਮਣੇ ਭਿੱਜਿਆ ਮੈਂ। ਆ ਉੱਥੇ ਚਲੇ ਜਾ, ਪਪੂਲਰ ਦੇ ਬਾਹਰ ਨਿਕਲਿਆ ਮਾੜਾ ਜਿਹਾ। ਜਦੇ ਉੱਥੇ ਮਾੜਾ ਜਿਹਾ ਸਾਹ ਆਉਣਾ।
ਸਾਹ ਆਉਣਾ। ਆਪਣੇ ਹੁਣ ਹੋਏ ਪਪੂਲਰ ਗਿਆ ਸਾਰੇ ਪਾਸੇ, ਹੁੰਮਸ ਜੀ ਜ਼ਿਆਦਾ ਹੋ ਜਾਂਦੀ।
ਵਧੀਆ, ਚਾਹੀਦੇ ਬੂਟੇ ਜਿੰਨੇ ਲਗਾਉਣੇ। ਹਾਂ, ਬੂਟੇ। ਜਿੱਥੇ ਹੁੰਦਾ ਬੂਟਾ ਲਾਉਣਾ ਚਾਹੀਦਾ, ਠੀਕ ਨਹੀਂ? ਜਿੱਥੇ ਬੂਟਾ ਹੁੰਦਾ ਉੱਥੇ ਲਾਓ।
ਸਹੀ ਬਾਤ ਹੈ।
ਹਾਂ।
ਬੂਟੇ ਆ ਤੇਰੇ ਚੱਲੇ ਪੂਰੇ ਆ, ਇੱਕ ਬਰਾਬਰ ਐਂ ਚੱਲਣਾ ਚਾਹੀਦਾ ਬੂਟਾ ਤਾਂ, ਜਿਕਣਾ ਇਹ ਸਾਰੇ ਇੱਕ ਸਾਰ ਆ।
ਮੰਨਿਆ ਨਹੀਂ, ਮੈਂ 2 ਕਿੱਲੇ ਨੂੰ ਜ਼ੋਰ ਲਾ ਦੇ, ਮੈਂ ਕਿਹਾ ਲਾ ਦੇ।
ਜੇ ਲਾ ਦੇਣੇ ਚੰਗੇ ਰਹਿੰਦੇ ਆ। ਭੁੰਡੀ ਆ ਇੱਧਰ ਭੁੰਡੀ।
ਉਰੇ। ਹੁਣ ਕਹਿੰਦਾ ਏ, ਹੁਣ ਕਹਿੰਦਾ ਜੇ ਲਾ ਦਿੰਦੇ ਵਧੀਆ ਦਾ, ਮੈਂ ਬਾਅਦ ਵਿੱਚ ਕੋਈ ਫਾਇਦਾ ਨਹੀਂ ਪਛਤਾਏ ਦਾ।
ਜਦੇ ਮੰਨ ਲਈ ਦੀ ਹੁੰਦੀ ਗੱਲ।
ਜਦੇ ਮੰਨ ਲਈ ਦੀ ਗੱਲ।
ਹੋਰ ਕਰਾਂ ਅੱਗੇ ਨੂੰ। ਕੋਈ ਨਾ। ਹਵਾ ਦੇਖ ਲਓ ਬਈ, ਕਿੰਨੀ ਸੋਹਣੀ ਆ ਫੋੜ ਦੀ। ਬਸ। ਉਹਦੇ ਕਰਕੇ ਹੀ ਤਾਂ।
ਆਲੂ ਕਚਰਾ ਭਰੀ ਪਈ ਸੀ, ਉਹ ਸਾਫ਼ ਕਰੀ ਆ ਹੁਣ। ਹੁਣ ਫਰਾਟੇ ਮਾਰਦਾ ਵਾਲਾ।
ਹੁਣ ਮਾਰ। ਆਵਾਜ਼ ਤਾਂ ਪਹਿਲਾਂ ਵੀ ਵਧੀਆ, ਬਸ ਉਹੀ
ਯਾਰ ਉੱਥੀ ਦੇਣੀ ਤੇ ਅਸੀਂ ਉੱਧਰ ਖੁੱਲਿਆ ਨਹੀਂ, ਮੇਰੇ ਤੇ ਪਲਾਸ ਨਾਲ ਖੁੱਲਣਾ ਤਾਂ ਇਹਨੇ।
ਭਰੀ ਵੀ ਜਮਾ ਹੀ ਚੋਕ ਹੋਈ ਹੋਈ।
ਇੱਕ ਹੋਰ ਤੈਨੂੰ ਮੈਂ ਕਿਆ ਕਹਿਣਾ?
ਰੇਤ ਦਿੰਦੇ ਜਾਂ ਤਾਂ ਪੰਜ ਘੱਟ ਕਰ ਦਿੰਦੇ ਫਿਰ ਨਹੀਂ ਕਰਦਾ।
ਟਰੈਕਟਰ ਨੂੰ ਨਾ ਇਹ ਸੀਟ ਦਾ ਕਰੀ, ਜਿਹੜੀ ਮੈਂ ਤੈਨੂੰ ਭੇਜੀ ਨਹੀਂ ਤੀ ਇੰਸਟਾ ਪਰ, ਉਹ ਲਵਾ ਦੇ।
ਕਿਹੜੇ ਨੂੰ, ਆਪਣੇ ਨੂੰ?
ਹਾਂ, ਬਹੁਤ ਚੰਗੀ ਸੀਟ ਆ ਉਹ।
ਹੈਲੋ।
ਕਿੰਨੇ ਦੀ ਆ?
ਲੈ ਮੈਂ ਪਤਾ ਕਰਿਆ, ਮਹਿੰਗੀਆਂ ਸੀਟਾਂ।
ਉਹ ਨਹੀਂ।
ਆ ਲਾਈਟ ਫੁੱਟੀ ਵੀ ਇਹਦੀ।
ਲਵਾ ਪਵਾ ਦੂੰ ਇਹ ਵੀ।
ਸੀਸਾ ਪੈਣਾ ਇਹਦਾ।
ਇਹ ਪਤਾ ਨਹੀਂ ਕਿਵੇਂ ਫੁੱਟੀ।
ਆਨਲਾਈਨ ਮੰਗਾਉਂਗਾ, ਉਹ ਸਸਤੀ ਆ।
ਕਿੰਨੇ ਦੀ?
ਸੀਟ ਦਾ ਉਹਦਾ ਦੇਖ ਫੰਕਸ਼ਨ, ਇੱਕ ਤਾਂ ਪਿੱਛੇ ਨੂੰ ਵੀ ਆ।
ਆ ਵੀ ਤਾਂ ਉਹੀ ਕੁਛ ਆ।
ਇਹ ਪਿੱਛੇ ਵਾਲੀ ਨਹੀਂ।
ਇਹ ਦੂਏ ਲੋਟ ਆਏਂ ਵਾਲੀ ਨਹੀਂ ਹੈਗੀ ਪਰ ਇਹ।
ਆਏ ਆ, ਉਹ ਆਏਂ ਵਾਲੀ, ਇਹ ਜੰਪ ਵਾਲੀ ਆ।
ਚੂੜੀ ਤੇ ਚੜ੍ਹਦੀ ਉੱਪਰ ਨੂੰ ਇਹ।
ਉਹ ਦੂਈ ਆ।
ਇਹ ਵੀ ਮਹਿੰਗੀ।
ਪ੍ਰੈਸ਼ਰ ਵਾਲੀ ਆ ਚਾਚੇ।
ਉਹ ਨਹੀਂ, ਤੂੰ ਕੁਛ ਨਹੀਂ ਹੁੰਦਾ।
ਹੁਣ ਜਮਾਂ ਹੀ।
ਕੁਛ ਆ ਜਾਣਾ ਫਿਰ, ਫਿਰ ਇੱਥੇ ਦੇਖੀ ਜਾਊਂਗਾ ਫਿਰ।
ਚੱਲ ਆ ਸਾਈਡ ਨੂੰ।
ਸੀਟ ਨੂੰ ਕੁਛ ਨਹੀਂ ਹੁੰਦਾ। ਕਿੱਥੇ ਲਾ? ਹੁਣ ਇੰਨਾ ਵੀ ਨਹੀਂ ਉਹ ਕਰਨਾ ਵੀ ਜਮਾਂ ਹੀ ਸਵਰਗੇ ਬਣਾ ਲਈਏ।
ਮਾੜਾ ਮੋਟਾ ਚਾਹੀਦਾ ਵੀ ਐ। ਚੱਲ ਉਹ ਤਾਂ ਫਿਰ ਵੀ ਚੇਂਜ ਹੋ ਜੂਗੀ, ਫਿਰ ਲਵਾ ਲਈ ਕਿਤੇ ਹੌਲੀ, ਫਿਰ ਲਵਾ ਲਈ ਹੌਲੀ ਹੌਲੀ।
ਹੈਂ?
ਫਿਰ ਲਵਾ ਲਈ ਹੌਲੀ ਹੌਲੀ।
ਉਹਦਾ ਕੰਮ ਹੁੰਦੇ ਹੀ ਰਹਿਣੇ।
ਹੌਲੀ ਚੜਾਈਆਂ ਮਾਰਦੀਆਂ ਨੇ। ਮੇਰੇ ਲੋਡ ਪੈਂਦਾ ਲੱਤ ਪਰ ਯਾਰ।
ਰਹਿਣ ਦੇ ਮੇਰੇ ਕੋਲ।
ਤੂੰ ਚੱਕ, ਮੈਂ ਤਾਂ ਹੁਣ ਪੰਜੇ 'ਤੇ ਲੋਡ ਪੈਂਦਾ ਮੇਰੇ।
ਕਿਆ ਟੀਨ ਕਿਹੜੀ ਵੱਜੀ ਘਰਾਂ?
ਉਹ ਮੰਡ ਵੱਜੀ, ਸਾਨੂੰ ਤਾਂ ਅਮਰੂਦ ਦਾ 800-900 ਚ ਪੈ ਗਿਆ ਇੱਕ।
ਅਮਰੂਦ?
ਤੂੰ ਸਾਲਾ ਛੋਟੇ ਲੋਡ ਕਾਹਨੂੰ ਕਰਿਆ, ਸਿੱਧਾ ਗੱਲ ਇਹਨੂੰ।
ਅਮਰੂਦ ਦਾ?
ਅਮਰੂਦ ਖਾਣ ਲੱਗਿਆ ਤਾਂ।
ਹਾਂ।
ਅਮਰੂਦ ਦਾ ਸਾਲਾ 700-800 ਚ ਪੈ ਜਾਣਾ ਮੈਨੂੰ।
ਕਾਹਤੇ ਆਏ ਜਾ ਕੇ ਕਰ?
ਕੱਢ ਦੇ ਲੈ। ਅੱਡੀਓ ਅੱਡੀਓ ਐ ਤਾਰਤੀ, ਛਿਲਕਾ ਹੀ ਤਾਰਤਾ।
ਹਾਂ।
ਲੈ ਲੈ, ਬਹੁਤ ਬੁਰਾ ਹਾਲ ਹੈ। ਪ੍ਰਧਾਨ ਤਾਂ ਮੇਰੇ ਨਾਲ।
ਹਾਂ।
ਆ ਗਿਆ, ਚੱਕਰ ਆਉਂਦੇ ਹੋਣੇ ਹੁਣ। ਮੈਂ ਕਿਹਾ ਤੂੰ ਨਾ ਕੀਤੀ, ਮੈਨੂੰ ਕੁਛ ਨਹੀਂ ਹੁੰਦਾ।
ਖਾ ਖਾ ਤਾਂ ਚਰਬੀ ਨਿਕਲ।
ਚਰਬੀ ਨਿਕਲੀ ਇਸ ਤੇ।
ਡੂੰਘੀ ਵੱਜੀ ਆ।
ਟਾਂਕਾ ਟੂਕਾ ਤਾਂ ਨਹੀਂ ਲਾਇਆ?
ਟਾਂਕਾ ਨਹੀਂ ਲੱਗਿਆ।
ਲੇਪੜੀ ਐ ਤਾਰਤੀ ਆ ਚਾਰ ਉਂਗਲ ਦੀਆਂ ਐ ਥੱਲੇ ਨੂੰ।
ਜਿੱਦਾਂ ਚਾਂਦੀ ਦਾ ਰੂਆ ਹੁੰਦਾ ਰੁਪਈਆ ਆਪਣਾ ਚਾਂਦੀ ਵਾਲਾ। ਇੰਨਾ ਛਿਲਕਾ ਇੰਨਾ ਮੋਟਾ, ਉਨਾ ਹੀ ਮੋਟਾ ਤਾਰਤਾ ਐ।
ਤੂੰ ਵੀ ਹੋਏ
ਮਾਸ ਹੁੰਦੇ ਐ ਦਿਖਦਾ ਤਾਂ ਮਾਸ ਸਾਲਾ ਪੋਲਾ ਪੋਲਾ ਜਿਹਾ ਜਿੱਕਣਾ ਮੁਰਗੇ ਦਾ ਹੁੰਦਾ।
ਹੋਏ ਹੋਏ ਅਮਰੂਦਾਂ ਦੇ ਐ। ਅਮਰੂਦ ਤਾਂ ਮੈਂ ਕੀ
ਅਮਰੂਦ ਤਾਂ ਖਾ ਵੀ ਨਹੀਂ ਹੋਇਆ ਸਾਲਾ ਫਿਰ।
ਹਾਂ।
ਲੈ ਚੱਕਰ ਆਉਂਦੇ ਤੇ ਦੱਸਦਾ ਨਹੀਂ।
ਪਰ ਹੁਣ ਤਕਲੀਫ ਕੋਈ ਨਹੀਂ ਮੈਨੂੰ।
ਹੁਣ ਤਾਂ ਚੱਲ ਹੋਣੀ ਨਹੀਂ।
ਤਕਲੀਫ ਯਾਦ ਵੀ ਨਹੀਂ ਹੋਈ।
ਉਹ ਤੱਤੇ ਕੋ ਮੈਂ ਵੀ ਤੈਨੂੰ ਦੱਸਦਾ, ਜਾਂ ਪੰਚ ਨੇ ਗੇਰਿਆ, ਮੇਰੀ ਬਾਂਹ ਸਾਰੀ ਖੂਨ ਨਾਲ ਭਿੱਜ ਗਈ। ਮੈਂ ਉਹਦੇ ਲਵਲੀ ਕੋਲ ਤੇ ਤੱਤੇ ਕੋਲ ਚਲੇ ਤਾਂ ਗਏ ਆ, ਉੱਥੇ ਜਾ ਕੇ ਮੇਰੀਆਂ ਲੱਤਾਂ ਕੰਬਣ ਲੱਗ ਗਈਆਂ। ਮੈਂ ਕਿਹਾ ਮੈਨੂੰ ਤਾਂ ਘਬਰਾਹਟ ਹੁੰਦੀ ਯਾਰ।
ਗੱਡੀ ਆ ਗਈ ਯਾਰ, ਦੇਖੀ ਲੰਘ ਜੂ।
ਨਹੀਂ।
ਬੈਕ ਕਰਨਾ ਪੈਣਾ।
ਦਾਤੀਆਂ ਰੱਖ ਲਈਂ।
ਦਾਤੀਆਂ ਲਿਆਉਂਗਾ।
ਦੇਖੀਂ ਤੇ ਘੁੰਮ।
ਹੁਣ ਨੀਵੇਂ ਖੇਤਾਂ ਦਾ ਵੀ ਕੁਛ ਨਹੀਂ।
ਹੁਣ ਪਹਿਲਾਂ ਭਰਤ ਪਵਾ ਦਈਏ ਕਿ?
ਭਰਤ ਕਿਆ, ਦੋ ਗੱਠੇ ਦੀ ਆ ਜਮੀ ਇਹ।
ਪਹੀ?
ਪਹੀਆਂ ਉੱਚੀਆਂ ਹੋਈਆਂ ਨੇ ਬਾਈ। ਪਹੀਆਂ ਉੱਚੀਆਂ ਕਰਕੇ ਨਾ ਹੁਣ ਬੰਦਾ ਪੈਰ ਕਿੰਨੇ ਕੱਢ ਦੂਗਾ ਇਹਦੇ?
ਸਹੀ ਗੱਲ ਆ। ਸਕੂਟਰੀ ਵੀ ਕਰਨੀ ਪੈਣੀ ਮੈਂ ਕਹਿੰਦਾ। ਇਹ ਸਾਈਡਾਂ ਪਰ ਨੂੰ ਵੀ ਨਹੀਂ ਰਹੀ, ਖੁਰੀ ਜਾਂਦੀ ਆ।
ਨਿਕਲ ਜਾਣਾ ਉਹ।
ਮੈਂ ਸਾਈਡਾਂ ਪਰ ਨੂੰ ਵੀ ਖੁਰੀ ਪਈ ਆ ਪਹੀ।
ਖੁਰਦੀ ਆ, ਉੱਚੀ ਕਰਕੇ ਪਾਣੀ ਜਾਂਦਾ ਥੱਲੇ ਨੂੰ। ਹਾਂ, ਹਾਂ ਜੀ, ਇਹ ਖੁਰੀ ਜਾਂਦੀ, ਹੁਣ ਕਿੰਨੀ ਕੁ ਲਾਈ ਆ, ਪਹਿਲਾਂ ਮਸ਼ੀਨ ਨਾਲ ਲਵਾ ਲਈ ਸੀ।
ਆਹੋ, ਜਾਂ ਲਾਈ।
ਲਾਈ ਨੀ ਮਸ਼ੀਨ ਨਾਲ। ਪੂਰਾ ਖੇਤ ਗੰਨਾ ਖਾਲੀ ਹੋਊਗਾ ਫੇਰ।
ਦੇਖੋ ਜੀ, ਗੱਲਬਾਤ ਤਾਂ ਬਣਾਤੀ ਮੁੰਡੇ ਨੇ। ਆਹ ਗੋਹਾ ਪਾਉਣ ਬਣਾਇਆ ਇਹ, ਸਾਈਡ ਬਾਥਰੂਮ ਬਣਾਤਾ। ਵਾਹ ਜੀ ਵਾਹ।
ਪਾਈਪਲਾਈਨ ਦੱਬਤੀ ਮੂੰਹ ਤੇ।
ਹਾਂ ਬਾਈ।
ठीक है जी।
ਗੰਨਾ ਆਉਣੇ ਵਾਲਾ ਹੀ ਆ।
गन्ना तो बांधता हूँ, बहुत काम कर रहा हूँ। आज भाई।
ਗੇਟ ਕੋਲੇ ਪਿਆ ਉੱਥੇ।
ਪੱਕਾ ਕੰਮ ਕਰਾ ਦੇ ਇਹਨੂੰ ਮੁੰਡੇ ਨੇ।
ਕੰਮ ਪੱਕਾ ਹੀ।
ਉਹ ਦੇਖ, ਮੂੰਹ ਮਾਰ ਪਾਣੀ ਦਾ ਸਾਰਾ ਨਿਕਲ ਜਾਏਗਾ ਨਾ ਮੀਂਹ ਦਾ।
ਸਹੀ ਗੱਲ ਹੈ ਜੀ, ਪ੍ਰੈਸ ਹੋ ਕੇ ਜਾਇਆ ਕਰਨਾ।
ਬਸ ਉੱਥੇ ਉਹ ਲੱਗ ਜਾਣੀ ਜਾਲੀ ਤੇ, ਐਨ ਲੋਟ ਆ ਕੰਮ। ਆ ਵੀ ਉਰੇ ਤੇ ਵਿੱਚ ਪਾਣੀ ਵਾਲਾ ਦੱਬਦਾ ਨਾ।
ਨਾ, ਇਹਦਾ ਦੱਬਣਾ ਹੀ ਤਾਂ ਭਾਈ।
ਹਾਂ, ਨਾ ਵਧੀਆ ਕਰਿਆ।
ਵੀ ਆਪਣਾ ਸਭ ਕੁਝ ਬਾਹਰ ਮੈਸਾਂ ਦਾ।
ਖੁੱਲਾ ਡੁੱਲਾ ਬਣ ਗਿਆ ਹੁਣ, ਟੈਨਸ਼ਨ।
ਬਹੁਤ ਖੁੱਲਾ ਬਣ ਗਿਆ ਜੀ ਇਹ, ਦੇਖੋ। ਤੇ ਦੂਜਾ ਮੈਸਾਂ ਹਲੇ ਲਿਆਉਣੀਆਂ ਨੇ।
ਗੈਂ ਹੈਗੀ ਇੱਕ?
ਉਹ ਮੈਸ ਤਾਂ ਨਹੀਂ ਹੈਗੀ।
ਮੈਸ ਵੀ ਕਿਉਂ?
ਮੈਸ ਲਿਆਉਣੀ ਆ ਹਲੇ। ਇੱਕ ਮੈਸ, ਇੱਕ ਗੈਂ। ਠੀਕ ਹੈ। ਉਹ ਤੇ ਬਾਅਦ ਚੁਬੱਚਾ ਬਣ ਗਿਆ, ਖੁਰਲੀ ਬਣ ਗਈ। ਤੇ ਅੱਜ ਕਰ ਰਿਹਾ ਕੰਮ ਇਹ ਚੋਬਰ ਤੂੜੀ ਪਾਉਣ ਦਾ। ਤੂੜੀ ਦਾ ਅੱਜ ਟ੍ਰਾਂਸਫਰ ਹੋਣ ਲੱਗੀ। ਬਸ ਮੱਝਾਂ ਗਾਵਾਂ ਵੀ ਆਉਣ ਵਾਲੀ ਇੱਕ ਦਿਨ ਚ, ਢਿੰਦੇ ਦੇ ਵੱਟ 'ਚ ਖੜੀ ਗੈਂ।
ਉਹ ਵੀ ਬੜਾ ਵਧੀਆ ਲੱਗਣਾ ਜਿਹੜਾ ਗੈਂ ਅੰਦਰ ਖੜਦੀ ਆ, ਪੱਲੜ ਆਏ ਵਿੱਚ ਮੈਂ ਆਪਣਾ ਚੱਲਦਾ ਹਰ ਚੱਲ ਅੰਦਰ ਡੰਗਰ ਧੁੱਪ ਧੱਪ ਦੇ।
ਆਹੋ।
ਪੂਰਾ ਵਧੀਆ ਕਰਿਆ।
ਤੂੜੀ ਦਾ ਵਾਧੂ ਆ।
ਵਾਧੂ ਆ।
ਬੀਂਗ ਜੀ ਬਹੁਤ ਤਕੜੀ ਆ ਇਹ, ਇਹ ਨਹੀਂ ਭਰ ਹੋਣੀ ਹੈਗੀ। ਜਿੰਨੇ ਟਰਾਲੀਆਂ ਖਾਸੀਆਂ ਲੈ ਲਈਆਂ।
10 ਟਰਾਲੀਆਂ 12 ਪੈ ਜਾਣੀਆਂ, 10 ਤਾਂ ਪੱਕੀਆਂ ਹੀ ਆ। ਤੂੜੀ ਇਹ ਉਹਦੇ ਵਾਲੀ ਆ, ਥ੍ਰੈਸ਼ਰ ਵਾਲੀ ਆ ਨਾ। ਮੋਟੀ ਤੂੜੀ।
ਮੋਟੀ ਆ।
ਤੂੜੀ ਨਾ ਵਧੀਆ, ਨਾਲੇ ਉਹਦੀ ਮਸ਼ੀਨ ਮਸ਼ੂਨ ਦਾ ਹੋ ਜਾਣਾ ਤੇ ਟੋਕੇ ਦਾ। ਕੰਮ ਵਧੀਆ ਕਰਤਾ ਮੁੰਡੇ ਨੇ। ਚੱਲ ਰੋਗ ਵੱਢ ਹੋ ਗਿਆ ਹੁਣ।
ਵੱਢਤਾ ਜੀ।
ਸ਼ੈੱਡ ਵੀ ਸੰਦਾ ਸੁੰਦਾ ਆਪਣਾ ਟਰਾਲਾ ਲਾ ਦੇ ਅੰਦਰ।
ਸਿੱਧਾ ਟਰਾਲਾ ਅੰਦਰ ਬਸ, ਸਿੱਧਾ ਐਂਡ 'ਚ।
ਭਰਿਆ ਪਿਆ ਅੰਦਰ। ਕਿ ਨਹੀਂ, ਟਰੈਕਟਰ ਵੀ ਖੜ ਜਾਣਾ, ਗੱਡੀ ਵੀ ਉਰੀ ਲਾ ਦੇ। ਚਲੋ ਆ ਵੀ ਦੇਖੋ, ਆ ਫੇਰ ਵੀ ਪਾਣੀ ਵਾਲਾ ਪੱਕਾ ਕੰਮ ਦੇਖ।
ਇਹ ਪਾਣੀ ਖੁਰਲੀ ਚ ਗੇਰਤਾ ਇਹਨੇ। ਹੈਂ, ਕਿਆ ਕਰੇ ਇਹ?
ਇਹਦਾ ਕਰੂੰਗਾ ਹੱਲ ਕੋਈ। ਉਹਦੇ ਉੱਪਰ ਤੇ ਐਨ ਵੱਢ ਕੇ ਕੰਮ ਪ੍ਰੋਪਰ ਕਰਤਾ ਮੁੰਡੇ ਨੇ। ਕੰਮ ਵਾਲੀ ਕਸਰ ਨਹੀਂ ਛੱਡੀ। ਆ ਗਿਆ ਚਾਚੇ ਨੇ ਵਿੱਚ।
ਰੋਡ 'ਚ ਫਿੰਸੀ ਹੋ ਗਈ।
ਉਸ ਤਾਂ ਕਹੂੰਗੇ ਜੀ।
ਇਹਨੇ ਨਹੁੰ ਨਾਲ ਐ ਭੰਨਤੀ।
ਸਾਂਝੇ ਜਿਹਾ ਹੱਥ ਮਿਲਾ ਲਾ।
ਉਹ ਭੰਨੀ ਵੀ ਹੁਣ ਸਾਲੀ ਵਿੱਚ ਕਠੀ ਜੀ ਬਣ ਗਈ।
ਸਾਂਝਾ ਜਿਹਾ ਮਿਲਾ ਲਾ।
ਇਹਨੂੰ ਚੌਥੇ ਦਾ ਕਹਿੰਦਾ ਮੈਂ ਕੋਈ ਬਾਹਰ
ਕੱਲੂ ਇਹ ਆ।
ਗੈਪ ਇੱਕ ਦਿਨੇ ਪੈਂਦਾ।
ਕੱਲੂ ਹੈ ਜਨਮ ਦਿਨ ਤੇਰਾ?
ਹਾਂ।
ਚਲ ਅੱਜ ਹੀ ਕਹਿੰਦੇ ਹੈਪੀ ਬਰਥਡੇ, ਕੱਲੂ ਖਰੇ ਤਾਂ ਮਿਲਣਾ, ਖਬਰੇ ਨਹੀਂ।
ਹਾਂ, ਕੱਲ।
ਪਰਸੋਂ ਚੌਥੋਂ ਤੇਰਾ ਵੀ ਹੈ, ਐ ਵੀ ਦੱਸ।
ਐ ਵੀ ਦੱਸ।
ਤੇਰਾ ਵੀ ਲੰਘ ਕੇ ਗਿਆ, ਐ ਵੀ ਦੱਸ।
ਮੇਰੇ ਵਾਲਾ ਤਾਂ ਚੱਲ ਲਿਆ ਕੰਮ।
ਸਾਡਾ ਵੀ।
ਸਾਡਾ ਤਾਂ ਕੰਮ ਚੱਲ ਲਿਆ।
ਲੈ ਬਈ ਤੇਰਾ ਗਿਫਟ।
ਇਹ ਚੱਲ ਹੀ ਹੁੰਦੇ ਆ, ਫਿਰ ਲੰਘ ਜਾਣੇ ਤਾਂ।
ਸਾਡਾ ਵੀ ਲੰਘ ਜਾਣੇ ਤਾਂ ਲੰਘਦੇ ਹੀ ਰਹਿਣੇ, 40 ਸਾਲ ਲੰਘ ਗਏ।
ਤੇਰੇ ਵੱਲ ਤਾਂ ਹੁਣ ਪਾਰਟੀਆਂ ਵੀ ਦੋ ਆ ਭਾਈ।
40 ਸਾਲ ਲੰਘ ਗਏ ਇੱਕ ਨਹੀਂ। ਜਿੱਕਣਾ ਤੈਂ ਕਿਹਾ ਵੀ ਪਰਸੋਂ, ਮੇਰੀ ਗੱਲ।
ਭਾਈ ਮੈਂ ਤਾਂ ਹੁਣ
ਇਹਨੇ ਕਿਹਾ
ਉਦਣੇ ਜਾਣਾ ਸੀ, ਉਦਣੇ ਟਰਾਲਾ ਆਉਣਾ।
ਉਹ ਦੋ ਪਾਰਟੀਆਂ, ਤੀਆ ਹਿੱਸਾ ਮੈਂ ਪਾ ਦੇਣਾ।
ਚੌਥਾ ਮੈਂ ਪਾ ਦੇਣਾ ਵਿੱਚੇ ਮਾੜਾ ਜਿਹਾ।
ਆ ਦੇਖ।
ਮਿਕਸ ਕਰ ਦੇਣਾ।
ਠੀਕ ਆ।
ਇਹਨੇ ਕਿਹਾ, ਕਹਿੰਦਾ ਚੱਲ ਲੰਘ ਗਿਆ ਉਹ ਤਾਂ, ਹੁਣ ਇੱਕ ਨਹੀਂ ਸਾਡਾ ਵੀ ਲੰਘ ਜਾਣਾ ਹੌਲੀ ਦੇ ਕੇ।
ਮੈਨੂੰ ਤਾਂ ਕੱਲ ਨੂੰ ਬਹੁਤ ਜ਼ਰੂਰੀ ਕੰਮ ਆ, ਬਹੁਤ ਦੂਰ ਜਾਣਾ ਮੈਂ ਤਾਂ।
ਉਹ ਜਿਹੜਾ ਹਾਜ਼ਰ ਦਾ ਹੁੰਦਾ, ਉਹਦਾ ਹੁੰਦਾ ਜਨਮ ਦਿਨ। ਜਾਂ ਬੰਦਾ ਹਾਜ਼ਰ ਹੈ। ਹੁਣ ਅਸੀਂ ਤੁਹਾਨੂੰ ਕਹਿੰਦੇ, ਤੁਸੀਂ ਸਾਨੂੰ ਮਿਲੇ ਉਦਣ? ਕੋਈ ਆਇਆ ਹੈ?
ਉਹ ਰੁਕ ਤਾਂ ਜਾ, 8 ਤਰੀਕ ਆਉਣ ਤੇ ਅਸੀਂ ਵੀ ਨੀ ਤੈਨੂੰ ਮਿਲਣਾ ਫਿਰ ਤਾਂ।
ਜਨਮ ਦਿਨ, ਜਨਮ ਦਿਨ।
ਗੱਲ ਤਾਂ ਮਿਲਣ ਦੀ, ਗੱਲ
8 ਵਜੇ ਕਹਿੰਦਾ ਟਾਈਮ।
ਗੱਲ ਤਾਂ ਮੇਲੇ ਦੀ ਆ, ਮਿਲਣਾ ਤਾਂ ਕਿਸੇ ਨੇ ਵੀ ਨਹੀਂ ਹੈਗਾ। ਜੇ ਉਸ ਦਿਨ ਤਾਂ ਫਰਾਰ ਹੋਣਾ ਕਿਤੇ ਵੀ, ਫਿਰ ਤਾਂ ਹੋ ਹੀ ਸਕਦਾ।
ਦੇਖ ਲੈ ਤੂੰ ਐਂ ਕਰ
ਜੇ ਤਾਂ ਬਾਈ ਅਸੀਂ ਭੱਜੇ ਫਿਰ ਤਾਂ ਕਹੋ ਵੀ ਹਾਂ ਭੱਜ ਗਏ।
ਫਿਰ ਤੂੰ ਸਾਨੂੰ
ਉਹ ਹੋ ਜਾਂਦੇ।
ਓ ਹੁਣੀ ਕਰੋ ਸਾਲੀ। ਬੰਦਾ ਲੱਗ ਗਿਆ, ਇਹਨਾਂ ਦਾ ਆਉਣਾ ਹੈ।
ਸਾਰੇ ਇਕੱਠੇ, ਸਾਰੇ ਇਕੱਠੇ ਕਰ ਲਓ ਫਿਰ।
ਤਿੰਨੇ ਕਰ ਲਓ।
ਤਿੰਨੇ ਕਰ ਲਓ ਬਈ।
ਉਦਣ ਨਾ ਕਹੀਂ ਵੀ ਮੈਂ ਆਪਣੇ ਵੀ ਘਰ ਦੇ ਨਾਲ ਜਾਣਾ ਕਿਤੇ।
ਕਿਆ ਲਿਆਉਣਾ ਹੈ?
ਮੈਂ ਤਾਂ ਕਿੱਥੇ ਜਾਣਾ, ਬੁੜੇ ਦਾ ਹੋ ਗਿਆ ਸੀ, ਕਿਹੜੇ ਨੇ ਮਨਾਉਣਾ? ਅੱਛਾ ਇੱਧਰ।
ਬਸ ਖਾਣਾ ਦੱਸੋ ਕਿਆ ਖਾਣਾ।
ਖਾਣਾ ਪੀਣਾ ਦੱਸੋ।
ਦਿਨ ਚ ਕਹਿਣਾ ਮੈਂ ਆਪਣੇ ਘਰ ਦੇ ਜਾਣਾ ਕਹਿੰਦਾ।
ਹਾਂ, ਫਿਰ ਠੀਕ ਹੈ ਗੱਲ।
ਜਾਂਦਾ ਮਨਾਉਣ।
ਹੈਂ?
ਖਾਣੇ ਵਾਲੇ ਬੰਦੇ।
ਉਹ ਅਸਲ 'ਚ ਕਹਿ ਰਾਤ ਨੂੰ ਪਹਿਲਾਂ ਸੁਣ ਤਾਂ ਲੈ ਹੁਣ।
ਦੇਖ, ਦੇਖ, ਗੱਲ ਗੱਲ ਤਾਂ ਸੁਣ। ਅੱਜ ਵੀ ਤੂੰ ਕਹਿੰਦੇ ਕਿ ਮੈਂ ਨਹੀਂ, ਮੇਰਾ ਤਾਂ ਜੀ ਨਹੀਂ ਕਰਦਾ, ਡਾਕਟਰ ਨੇ ਮਦਦ ਤੂੰ, ਨਹੀਂ ਨਹੀਂ, ਮੇਰਾ ਤਾਂ ਬਹੁਤ ਔਖਾ, ਮੈਂ ਤਾਂ ਆਪ ਕਹਿੰਦਾ।
ਮੂੰਹ ਤਾਂ ਅੱਗੀ ਫੈਟੀ ਲੀਵਰ ਆ।
ਕਿਆ?
ਉਹ ਮੂੰਹ ਤਾਂ ਅੱਗੀ ਫੈਟੀ ਲੀਵਰ ਉਹਦੇ ਗਾਣੇ ਦੇ ਹੁਣ।
ਤੁਸੀਂ ਥੋੜਾ ਮੈਨੂੰ ਟੋਲਦੇ ਫਿਰੂੰਗੇ ਵੀ ਕਿੱਥੇ ਆ ਉਹ।
ਉਹ ਗੱਗੇ ਨੇ ਕਹਿ ਤਾਂ ਦਿੱਤਾ, ਉਹਨੇ ਤਾਂ ਹੀ ਨਹੀਂ ਮਨਾਇਆ ਆਪਾਂ ਹੈਗਾ ਜਨਮ ਦਿਨ। ਹਾਂ। ਗੱਗੇ ਨੂੰ ਕਹਿਣਾ, ਹਾਂ, ਮੈਂ ਤਾਂ ਘਰਦਿਆਂ ਦੇ ਜਾਣਾ। ਹਾਂ। ਸੱਚੀ ਗੱਲ ਹੈ ਕਿ ਨਹੀਂ?
ਹੁਣ ਗੱਗੇ ਨੇ ਪਹਿਲਾਂ ਹੀ ਸਾਡਾ ਮਾਰਤਾ ਸਾਨੂੰ।
ਜਾਂ ਵਿਸਾਖੀ ਨੂੰ ਆ, ਮੇਰਾ ਵਿਸਾਖੀ ਨੂੰ ਮਨਾ ਲਿਓ।
ਤੇਰੇ ਤਾਂ ਸਾਰਾ ਪੰਜਾਬ ਮਨਾਉਂਦਾ।
ਤੇਰਾ ਤਾਂ ਸਾਰੇ ਇੰਡੀਆ ਵਿੱਚ ਹੀ ਆ, ਧੂਮ ਧਾਮ ਨਾਲ ਮਨਾਈ ਜਾਂਦੀ ਵਿਸਾਖੀ।
ਵਿਸਾਖੀ ਨੂੰ।
ਹਾਂ। ਉਹ ਕੋਈ ਨਹੀਂ, ਖਿਲਾ ਦਿਆਂਗੇ।
ਖਾਂਦੇ ਹੀ ਆ ਰੋਜ਼ ਐ।
ਆਹ।
ਉਹ ਇਹ ਕਿਆ
ਉਹ ਤਾਂ ਅੱਗੇ ਹੁੰਦਾ ਤਾ ਜਿਕਣਾ ਉਹਦੇ ਗਾਣੇ ਲੱਡੂ ਵੀ ਨਹੀਂ ਤੇ ਮਿਲਦੇ ਹੁੰਦੇ।
ਬਸ ਰੋਜ਼ ਤਾਂ ਹੁਣ ਠੰਡਾ ਫੂਕ ਲੈਂਦੇ ਆਪਾਂ।
ਉਹ ਨਹੀਂ, ਉਹ ਤਾਂ ਖਰਾਬ ਆ ਕੰਮ। ਠੀਕ ਆ।
ਖਾਉਂਗੇ ਕਿਆ?
ਹਲਵਾਈ ਦੱਸੋ ਤੁਸੀਂ ਕਿੱਥੇ ਲਾਈਏ?
ਰੋਟੀ ਕਰ ਦਿਆ ਕਰੋ ਫਿਰ।
ਹੈਂ? ਆ ਫਿਰ ਰੋਟੀ ਘਰ ਸਾਦਾ ਖਾਣਾ, ਹੋਟਲ ਮਾ ਚੱਲੇ ਕਰੋ।
ਆਇਆ ਉਹ ਰੋਟੀ ਕਰ ਦਿਆ ਕਰੋ। ਬਾਜਰੇ ਦੀ ਰੋਟੀ ਕਰ ਦਿਆ ਕਰੋ।
ਰਾਸਤਾ ਪੈਂਦਾ।
ਢਾਬੇ ਚੱਲੇ ਕਰੋ, ਠੀਕ ਹੈ ਗੱਲ।
ਉਹਨੂੰ ਪੁੱਛ।
ਜਾਂਦੇ ਸਾਲੇ ਬਾਰ ਬਾਰ ਆਉਣਾ, ਸਾਲ ਬਾਅਦ ਇੱਕ ਵਾਰੀ ਆਉਣਾ।
ਸਾਲੀ ਇੱਕ ਬੰਦੇ ਦੀ ਉਮਰ ਘਟਦੀ ਹੈ। ਹਾਂ। ਤੇ ਇਹਨਾਂ ਨੂੰ ਪਾਲਟੀਆਂ ਦੋ ਉੱਪਰ ਤੇ।
ਉਮਰ ਤਾਂ ਰੋਜ਼ ਹੀ ਘਟਦੀ ਆ।
ਡੇਲੀ, ਹਰੇਕ ਸਕਿੰਟ।
ਜੋ ਟਰਾਲਾ ਪਾਉਣ ਚੱਲਿਆ ਤੂੰ, ਉਮਰ ਤਾਂ ਘਟ ਰਹੀ ਆ।
ਹਾਲੇ ਤਾਂ ਜਿਹੜਾ ਸਾਹ ਹੈਗੇ ਲੈਣੀ ਆ।
ਰਹਿਣ ਦੇ ਟਰਾਲਾ ਪਾਉਣ ਨੂੰ ਵੀ ਫਿਰ। ਜੇ ਉਮਰ ਘਟਦੀ ਫਿਰ ਕਿਆ ਲੋੜ ਆ ਟਰਾਲੇ ਦੀ?
ਜਿਹੜੇ ਹੈਗੇ ਸਾਹ ਉਹ ਤਾਂ ਲੈਣੇ ਹੀ ਆ ਭਲਾ।
ਤੇ ਜਾਂਦੇ ਨੂੰ ਵੀ ਉਨੇ ਸਾਹ ਬਣਾਉਣੀ ਪੈਣਾ।
ਉਹ ਤਾਂ ਲੈਣੇ ਹੀ।
ਜਿੰਨੇ ਸਾਹ ਹੈਗੇ ਜਾਂਦੇ ਨੂੰ ਉਨੇ ਸਾਹ ਚੱਲਣੇ।
ਦੇਖ, ਮੇਰੀ ਗੱਲ ਸੁਣ, ਪਹਿਲਾਂ ਤਾਂ ਆਪਾਂ ਨੂੰ ਚਾਅ ਹੁੰਦਾ ਜਵਾਕ ਨੂੰ ਵੀ ਬੜਾ ਕਰਦੇ, ਬਰਾਬਰ ਦਾ।
ਵਿਆਹ ਕਰੀਏ ਇਹਦਾ।
ਵਿਆਹ ਕਰੀਏ। ਫੇਰ ਤੁਸੀਂ ਕਹਿੰਦੇ ਉਮਰ ਘਟ ਗਈ। ਪਾਲਦੇ ਹੀ ਕਾਹਨੂੰ ਆ, ਬੜਾ ਕਾਹਨੂੰ ਕਰਦੇ ਉਹਨੂੰ, ਉਨਾ ਕੁ ਰਹਿਣ ਦੋ।
ਯਾਰ, ਉਹ ਸਿਸਟਮ ਆ ਕੋਈ ਸ੍ਰਿਸ਼ਟੀ ਦਾ।
ਬਸ ਫਿਰ ਉੱਕਣਾ ਹੀ ਆ।
ਉਹ ਤਾਂ ਚੱਲਣਾ ਹੀ ਆ।
ਚੱਲਣਾ ਹੀ ਆ, ਆਈ ਜਾਣਾ।
ਤੂੰ ਐਂ ਥੋੜਾ ਕਹੂੰਗਾ ਵੀ ਬੰਦਾ ਜਾਂ ਮਰੂੰਗਾ ਹੀ ਨਹੀਂ ਜਾਂ ਜਵਾਨ ਹੀ ਨਹੀਂ ਹੋਊਗਾ।
ਜੇ ਬੰਦੇ ਨੂੰ ਇੰਨਾ ਪਤਾ ਹੁੰਦਾ ਵੀ ਫਲਾਣੀ ਜਗ੍ਹਾ ਮਰ ਜਾਣਾ,
ਆਪਾਂ ਹੁਣ 30 ਪੀੜ੍ਹੀ ਆ ਜਿਹੜੇ ਪਿਛਲਿਆਂ ਨੂੰ ਕਿੱਥੇ ਲੰਘ ਗਿਆ।
ਮੈਂ ਕਿਆ ਕਰਨਾ? ਇਹ ਤਾਂ ਜਿੱਦਾਂ ਦੁਨੀਆ ਚੱਲਦੀ ਉਦਾਂ ਹੀ ਚੱਲਣੀ ਆ ਬਾਈ।
ਹਾਂਜੀ ਹਾਂ।
ਉਮਰ ਘਟਦੀ ਵੱਧਦੀ ਕੋਈ ਨਹੀਂ ਹੈਗੀ। ਜਿਹੜਾ ਆਇਆ ਬੰਦਾ ਉਹਨੇ ਜਾਣਾ ਹੀ ਜਾਣਾ ਹੈ। ਹੈ ਕਿ ਨਹੀਂ?
ਉਹਦਾ ਨਹੀਂ, ਮਿੰਟ ਦਾ ਭਰੋਸਾ ਨਹੀਂ।
ਉਹਨੇ ਜਾਣਾ ਹੀ ਜਾਣਾ।
ਇਹ ਤਾਂ ਟਾਈਮ ਹੀ ਇਹੀ ਆ।
ਹੋ ਗਿਆ ਤੇਰਾ ਕੰਮ?
ਕੰਮ ਤਾਂ ਹੋਈ ਜਾਂਦੇ ਆ, ਚੱਲੀ ਜਾਣੇ ਇਹ ਤਾਂ। ਜੱਟਾਂ ਦੇ ਕਿਤੇ ਕਿਹੜੇ ਸੌਖੇ ਛੁੱਟਦੇ ਆ।
ਇਹਨੇ ਪਰਸੋਂ ਜਾਣਾ ਨਾ।
ਲਿਫਟਾਂ ਦੇ ਕਿਤੇ।
ਕਿਹਨੇ?
ਮੇਰਾ ਵੀ ਕਰਾ ਦੇ ਯਾਰ।
ਤੂੰ ਫੋਨ ਕਰਦਾ।
ਚੱਲ।
ਅਜੇ ਤੇ ਯਾਰ ਡੇਢ ਮਹੀਨਾ ਕੋਈ ਨਹੀਂ, ਕਰ ਲੂੰਗਾ ਅੱਜ, ਕੱਲ੍ਹ ਨੂੰ ਕਰ ਲੂੰਗਾ।
ਸਹੀ ਗੱਲ।
ਡੇਢ ਡੇਢ ਕਰਦਾ, ਇਹਨੂੰ ਆਪ ਨੂੰ ਪੁੱਛ ਲਾ ਆਪਦਾ ਕਿਆ ਹੋਇਆ।
ਭਰਦਾ ਤੂੰ ਬਾਈ? ਮੈਂ ਕਿਹਾ ਮੈਂ ਤਾਂ ਨਹੀਂ ਭਰਦਾ ਯਾਰ, ਮੁੰਡਾ ਭਰਦਾ।
ਭਰਾ ਦੇਣੀ ਤੇਰੀ ਉਹਨਾਂ ਨੇ।
ਹੈਂ?
ਭਰਾ ਦੇਣੀ।
ਮੈਂ ਕਿਹਾ ਮੈਂ ਕਿਹਾ ਗੰਨੇ ਦੇ ਪੈਸੇ ਆਏ ਤੇ ਆ, ਮੈਂ ਤੁਹਾਨੂੰ ਕਰਾ ਤੇ ਪਰਸੋਂ ਚੌਥੇ ਕਢਾ ਲੈ, ਫੇਰ ਉੱਧਰ ਪਾ ਦੇ ਕਿਸੇ ਨੂੰ, ਜਿਹਨੇ ਦੇਣਾ ਲੈਣਾ।
ਤਾਂ ਹੀ ਤੈਨੂੰ ਨਹੀਂ ਪੁੱਛਿਆ ਤੂੰ ਭਰਦਾ ਕਿ ਨਹੀਂ।
ਉਹ ਦੇਖ ਲੈ ਉੱਧਰ।
ਜਿਹੜੇ ਤੂੰ ਕਿਰਾਇਆ ਜਮ੍ਹਾਂ ਕਰਾਈ ਜਾਂਦਾ, ਉਹਦੀ ਨੋਟਿਸ ਆਉਣਾ ਤੈਨੂੰ, ਫਿਰ ਰਿਟਰਨ ਭਰੇ ਤੇ ਨਿਬੜਨਾ।
ਉਹ ਦੇ ਉੱਧਰ।
ਰਿਟਰਨ ਭਰੇ ਤੇ।
ਉਹਨੂੰ ਫੋਨ ਆਇਆ, ਕਹਿੰਦਾ ਲੋਨ ਲੈਣਾ, ਕਹਿੰਦਾ ਉਹ ਤਾਂ ਪਹਿਲਾਂ ਹੀ ਨਹੀਂ ਉਤਰਦਾ।
ਇਹ ਫਰਾਡ ਵਾਲਾ ਕੋਈ ਨਾਲੇ। ਫਰਾਡ ਵਾਲਾ ਬੈਂਕ ਤਾਂ ਕੱਦੇ ਬੰਦ ਹੋ ਗਏ, 6 ਵਜੇ ਚੱਲੇ। ਹੈਂ? 6 ਵੱਜ ਗਏ, ਬੈਂਕਾਂ ਤਾਂ ਕੱਦੇ ਬੰਦ ਹੋ ਗਏ।
ਲੋਨ ਲੈਣਾ, ਮੈਂ ਪਹਿਲਾਂ ਨਹੀਂ ਉਤਰਦਾ ਜਿਹੜੇ ਪਾਏ ਪਾਏ ਨੇ।
ਗੱਲ ਤਾਂ ਠੀਕ ਹੈ।
ਹਾਂ, ਇਹ ਵੀ ਇਹ ਜਿਹਾ ਤੂੰ ਪੁੱਛ ਨਾ।
ਬੰਦਾ ਮੈਨੂੰ ਕਹਿੰਦਾ ਇੱਕ, ਕਹਿੰਦਾ ਲਿਮਟ ਤਾਂ ਕਹਿੰਦਾ ਇੱਕਣੀ ਬਣ ਜਾਣੀ ਬਾਈ। ਕਹਿੰਦਾ ਤਕਸੀਮ ਇੱਕਣੀ ਹੋ ਜਾਣੀ, ਕਹਿੰਦਾ ਅਗਲੇ ਦਿਨ ਲੰਬਰ ਆਪ ਕਰਜ਼ਾ ਪਾ ਲੈਣਾ ਉਹਨਾਂ ਨੇ, ਮੈਂ ਏਦਾਂ ਕਿ ਇੱਕਣਾ ਪੈ ਜੂਗਾ।
ਐ ਨਹੀਂ ਹੁੰਦੀ।
ਮੈਂ ਕਿਹਾ ਫੁੱਲ ਤਾਰਨੀ ਪੈਣੀ ਹੈ, ਤਾਂ ਹੋਣੀ ਹੈ ਇਹ।
ਉਹ ਚੱਕ ਕੇ ਲਿਆ।
ਹਾਂ, ਮੈਂ ਫੁੱਲ ਪੂਰੀ ਤਾਰ ਕੇ ਹੋਣੀ ਹੈ।
ਸਾਰਾ ਕੁਝ ਦੁਬਾਰਾ ਬਣਨਾ। ਜਿਹੜਾ ਲੋਲੀਪੌਪ ਦੇਣਾ ਹੁੰਦਾ, ਉਹ ਤੈਨੂੰ ਦੇ ਦੇਣਾ ਅਗਲੇ ਨੇ। ਹਾਂ। ਠੀਕ ਹੈ, ਜੇ ਕਿਸੇ ਨੇ ਤੇਰੇ ਤੇ ਪੈਸੇ ਰਗੜਨੇ ਹੋਏ, ਉਹਨੇ ਕਹਿਣਾ ਲੈ ਲੈ, ਤੇਰੀ ਇੱਕਣੀ ਕਰਾ ਦੂੰਗੇ। ਆਹੋ। ਪਰ ਇੱਕਣਾ ਮੇਰੇ ਹਿਸਾਬ ਨਾਲ ਤਾਂ ਨਹੀਂ ਹੈਗੀ।
ਨਹੀਂ ਹੁੰਦੀ ਨਹੀਂ।
ਮੇਰੀ ਗੱਲ ਸੁਣ, ਉਹਦਾ ਜਿਹੜੇ ਲੰਬਰ ਚੜੇ ਵੇ ਬੈਂਕ ਮੇ, ਉਹਦਾ ਤਾਂ ਹੀ ਫਰਕ ਹੋਊਗੇ, ਜੇ ਆਪਾਂ ਨੇ ਪੈਸੇ ਤਾਰਨਗੇ ਤਾਂ ਫਰਕ ਹੋਊਗਾ, ਦੂਏ ਨਾਲ ਚੜੂਗੇ ਉਹ।
ਉਹਦੇ ਬਿਨਾਂ
ਨਹੀਂ ਤਾਂ ਉਹੀ ਲੰਬਰ ਚੜੇ ਵੇ, ਤਕਸੀਮ ਕਾਹਦੀ ਹੋ ਗਈ ਉਹ?
ਇੱਧਰ ਜਾ।
ਸਾਡੀਆਂ ਕਲੀਅਰ ਹੋਈਆਂ ਤੇ ਜਦ।
ਹਾਂ, ਅਸੀਂ ਵੀ ਕਲੀਅਰ ਕਰੀ, ਮੈਂ ਕਿਹਾ ਯਾਰ ਰੂਲ ਆ ਗਿਆ ਹੋਵੇ।
ਮੈਂ ਵੀ ਕਲੀਅਰ ਕਰੀ ਆ।
ਉਹ ਮਾਰਨੀ ਪੈਂਦੀ ਬਾਈ।
ਕਿਹੜਾ ਲੋਹਾ ਤੁੰਨੇ ਫਿਰ ਵਿੱਚ ਬੜਾ ਭਾਰੀ ਕਰਿਆ ਫਿਰ ਵੀ।
ਇਹ ਦੂਜਿਆਂ ਨਾਲ ਆਂਦਾ, ਨਲਕੇ ਵਾਲੀਆਂ ਦਾ।
ਡਾਇਆ ਦੇ ਲੈ ਕਿੱਧਰ ਨੂੰ।
ਚੱਕੇ ਨਹੀਂ ਤਾਂ ਸਾਹ ਸਾਹ ਹੋਇਆ ਪਿਆ।
ਘੁਮਾਰਦਾ ਮਾਰਦੀ।
ਇੱਧਰ ਨੂੰ ਘੁਮਾ ਦੇ।
ਇਹ ਦੇਖ ਲੈ, ਬਹੁਤ ਟਾਈਮ ਬਾਅਦ ਦਿਖੇ ਆ, ਹਨਾ?
ਉਹ ਤਾਂ ਫਿਰ ਤੇ ਆਏ।
ਢੇਰੀਆਂ ਲੱਗੀਆਂ ਪਈਆਂ, ਪਰਲੇ ਪਾਸੇ ਚੱਲ ਜਾ।
ਬਹਿ ਜਾ ਭਾਈ।
ਪਾ ਲੈ ਲਿਫਾਫੇ 'ਚ।
ਉਹ ਤਾਂ ਦੇਖਦਾ ਸਹੀ।
ਲਿਫਾਫੇ 'ਚ ਪਾ ਕੇ ਰੱਖ ਲੈ।
ਇਹਨਾਂ ਦੀ ਜ਼ਿੰਦਗੀ ਦੇਖ ਲੈ, ਥੋੜੇ ਜਿਹੇ ਟਾਈਮ ਦੀ ਉਹ ਹੈ।
ਉਹ ਮੱਕੜ ਦੀ ਕਿੰਨੀ ਕੁ ਹੁੰਦੀ ਆ?
ਹਾਂ, ਤੇ ਮੱਕੜ ਦਾ ਕੀੜੇ ਦੀ।
84 ਲੱਖ ਜੂਨ ਹੋਈ ਥੋੜਾ ਕਹਿਆ ਪਿਆ।
ਹਾਂ, ਪੂਰੀ ਵੀ ਕਰਨੀ।
ਪੂਰੀ ਕਦ ਹੋਊਗੀ ਸਾਲੀ, ਉਹ ਜੇ ਸਾਰੀ ਉਮਰ ਜ਼ਿਆਦਾ ਹੋਈ। ਹਾਂ। ਜਿਹਦੀ ਐਂ ਵੀ ਉਮਰ ਹੈਗੀ ਆ ਵੀ ਅੱਜ ਪੈਦਾ ਹੋਇਆ, ਅੱਜ ਮਰ ਜਾਣਾ।
ਉਹ ਮੱਕੜ ਇਹੀ ਕੁਛ ਆ ਯਾਰ।
ਫੇਰ?
ਪੈਦਾ ਹੁੰਦਾ ਬੱਲਬ ਕੋਲ ਜਾਂਦਾ ਜਦ।
ਉਹਦੀ ਮੱਕੜ ਆ ਜਿਹੜਾ ਨਾ, ਉਹਦੀ ਉਹ ਕੀੜੀ ਨੂੰ ਫੰਗ ਲੱਗਦੀ ਆ, ਜਦ ਉਹਦੀ ਮੌਤ ਹੁੰਦੀ ਤਾਂ ਲੱਗਦੇ ਸਾਲੀ ਨੂੰ। ਹਾਂ। ਨਹੀਂ ਉਹ ਮਰੂਗੀ, ਉਹਦੀ ਟਾਈਮ ਹੋਊਗਾ ਕੋਈ। ਜਾਂ ਫੰਗ ਲੱਗ ਗਈ ਉਹਨੂੰ ਜਦੇ ਮਰਨਾ ਬਸ। ਫੰਗ ਟੁੱਟਣੀ, ਉਹ ਮਰੀ ਨਹੀਂ। ਸਮਝਿਆ?
ਮੈਂ ਕਹਿਣਾ ਵੀ ਦੇਖ ਲੈ ਮੀਂਹ ਪਏ ਤੇ ਆ।
ਬਸ ਫਿਰ। ਤਾਂ ਹੀ ਕਹਿੰਦਾ ਹੋ ਜਾਏਗਾ।
ਮੈਂ ਤੂੜੀ ਜਾ ਕੇ ਲੈ ਕੇ ਆਇਆ, ਐਡੇ ਐਡੇ ਚੂਹੇ ਵਿੱਚ। ਹੈਂ? ਚੂਹੇ ਬਹੁਤ ਮੋਟੇ ਮੋਟੇ ਉੱਥੇ ਜਾ ਚੱਕੀ ਆ।
ਪੰਡਾ ਹੀ ਬੰਨ੍ਹ ਲਿਆ ਉਹਦਾ ਇੱਕ ਦੋ।
ਲੈ, ਉਹਦੇ ਭੱਜੇ।
ਚੂਹਾ ਬਾਈ ਐਤਕੀ ਮਰਿਆ ਨਹੀਂ ਹੈ, ਉਹ ਬਹੁਤ ਜੀਰੀਆਂ ਦਾ ਬਹੁਤ ਨਾਸ ਮਾਰਿਆ ਵਾ।
ਸਭ ਕਾਸੀ ਦਾ ਹੀ।
ਥੋੜਾ ਟਾਈਮ ਮਾਰੂੰਗਾ ਹਲੇ, ਹੁਣ ਹਟ ਜਾਣਾ ਉਹਦੇ ਬਾਅਦ। ਹਟ ਜਾਣਾ ਹੁਣ।
ਕੰਨਿਆਂ ਦਾ ਗੰਨਾ ਵੱਢੀ ਜਾਂਦੇ ਆ। ਸੜਕ ਦੇ ਸਰਾਣੇ ਨਾਲੇ ਪਾਣੀ ਚੱਲਦਾ। ਪਾਣੀ 'ਚ ਵੱਢ ਕੇ ਕਰਦੇ ਤੈਰ ਕੇ।
ਆਪਣੇ ਵੀ ਇੱਕ ਛਿੱਟਾ ਲਾਉਣਾ ਹੈ ਜੀ ਕਣਕ ਨੂੰ, ਯੂਰੀਆ ਇਹਨੂੰ, ਧਾਨਾਂ ਨੂੰ।
ਕਣਕ ਨੂੰ ਲਾ ਦੇ।
ਧਾਨਾਂ ਨੂੰ।
ਇੱਕ ਜੀਰੀ, ਇੱਕ ਛਿੱਟਾ ਲੱਗਿਆ ਬਾਈ ਜੀ ਆ।
ਇੱਕ ਹੋਰ ਲਾ ਦੇ।
ਐਂ ਵੀ ਦੱਸ ਦੇ, ਇੱਥੇ ਪਨੀਰੀ 'ਚ ਪਿਆ ਵਾ ਕਿਆ ਕੁਛ ਆ?
ਉਹ ਨਹੀਂ, ਮੈਂ ਤੈਨੂੰ ਦੱਸਦਾ ਪੰਮੇ, ਹੁਣ ਜੇ ਜ਼ਿਆਦਾ ਯੂਰੀਆ ਛਿੱਟੂਗੇ ਨਾ, ਹਲਦੀ ਪਊਗੀ ਉਹਨੂੰ।
ਮੱਕੀ ਵਾਲਾ ਖੇਤ।
26 ਨੂੰ ਹਲਦੀ ਪਊਗੀ।
ਮੱਕੀ ਵਾਲਾ।
ਜੇ 26 ਜ਼ਿਆਦਾ ਯੂਰੀਆ ਲਾ ਦੇ ਨਾ, ਕਿਹਾ ਇਹਨੂੰ ਮੈਂ ਯੂਰੀਆ ਘੱਟ ਰੱਖੀ ਨੂੰ।
ਪਨੀਰੀ ਵਾਲਾ ਜਿਹਦੀ ਜਗ੍ਹਾ
ਹੋਰ ਸਮਾਨ ਪਾ ਦੇ ਕੁਛ।
ਹਾਂ, ਫੇਰ ਡੋਡੀਆਂ ਦੇਖੀ, ਫੇਰ ਡੋਡੀ ਸਪਰੇਅ ਕਰਦੇ ਫਰੀ
ਪਨੀਰੀ ਨੇ ਕਿੰਨੀ ਕੁ ਜੀਰੀ ਲੈ ਲਈ?
ਦੋ ਢਾਈ ਯਾਰ, ਦੋ ਢਾਈ ਬਸ ਬਹੁਤ ਹੈ। ਦੋ ਢਾਈ ਠੀਕ ਹੈ। ਆਪਣੇ ਹੋਰ ਤਾਂ ਵੈਸੇ ਪੂਰਾ ਹੋਇਆ ਬਈ, ਇੱਕ ਹੈ ਉਰੇ ਰਹਿੰਦਾ ਕਿ ਝੱਲੀਆਂ ਰਹਿੰਦਾ ਬਸ, ਹਨਾ?
ਪੂਰਾ ਹੀ ਆ ਬਾਕੀ ਦਾ।
ਬਾਕੀ ਤਾਂ ਪੂਰਾ ਹੀ ਹੈ।
ਬਾਈ, ਇਹ ਉਦੋਂ ਸਹੀ ਨਹੀਂ ਪਾ ਕੇ ਗਏ, ਦੇਖੀ ਕੀ ਆ।
ਮੀਂਹ ਚ ਪਾਉਂਦੇ ਸਾਲੇ ਨੇ ਫਾਹਾ ਵੱਢਿਆ।
ਫਾਟ ਊਂ ਵੀ ਲੱਗਦੀ ਆ ਵੀ ਇੱਧਰ ਪਨੀਰੀ ਵਾਲਾ ਖੇਤ ਆ, ਪਰਲਾ ਦੂਆ।
ਉਹ ਮੀਂਹ ਚ ਪਾ ਕੇ ਗਏ ਆ, ਫਾਹਾ ਵੱਢਿਆ ਉਹਨਾਂ ਨੇ, ਮੀਂਹ ਚ ਪਾਉਂਦੇ।
ਦਿਖਦੀ ਆ। ਉੱਥੇ ਤੱਕ ਪਨੀਰੀ ਵਾਲਾ ਖੇਤ ਆ, ਦੇਖ ਜਿੱਥੇ ਤੱਕ। ਹਾਂ। ਉਹ ਲੱਗੇ ਦਿਖਦਾ।
ਉਹ ਪਰਾਂ ਦੂਆ ਮੱਕੀ ਵਾਲਾ। ਹਾਂ। ਆ ਵੀ ਮੱਕੀ, ਉਹ ਸਾਲਾ ਹੌਲਾ ਏ ਇਹਦੇ ਨਾਲ ਤੇ।
ਤੇ ਪਨੀਰੀ ਵਾਲੇ ਚ ਰੇਹ ਕਿਤੇ ਥੋੜਾ ਪਿਆ ਹੁੰਦਾ ਯਾਰ।
ਹਾਂ, ਉਹ ਤਾਂ ਹੈ ਹੀ।
ਹੁਣ ਥੋੜੀ ਜਿਹੀ ਗਰਮੀ ਤੋਂ ਰਾਹਤ ਆ ਕੱਲ੍ਹ ਨਾਲੋਂ।
ਬਾਈ, ਉਹਨੇ ਮੰਜਾ ਡਾਹਿਆ, ਕੋਈ ਬੈਠਦਾ ਹੈ ਨਹੀਂ।
ਗਰਮੀ ਹੁਣ ਜ਼ਿਆਦਾ।
ਆ ਬੰਦੇ ਨੇ ਮੰਜਾ ਡਾਹਿਆ ਬੈਠਣੇ ਲਈ।
ਕਰ ਲਓ ਪਾਰਟੀ ਯਾਰ।
ਲੈ, ਲੈ, ਕਰ ਲਓ ਪਾਰਟੀ।
ਕਰੂੰਗਾ ਪਾਰਟੀ।
ਬਿਮਾਰੀਆਂ ਦਾ ਘਰ ਹੈ ਯਾਰ।
ਮੈਂ ਕਰੂੰਗਾ ਜਿੱਦਣ ਟਰਾਲਾ ਮੈਂ ਲਿਆਇਆ।
ਮੈਂ ਵੀ ਉਦਣੇ ਕਰ ਦੂੰਗਾ।
ਤੂੰ ਅੱਜ ਨਿਬੇੜ ਦੇ ਕੰਮ ਭਰੇ। ਹਾਂ।
ਉਹ ਅੱਜ ਛੋਟੇ ਵਾਲੇ ਤੇ ਕਰਾ ਲਓ।
ਆਹੋ, ਤੁਸੀਂ ਕਰੋ ਭਾਈ ਅੱਜ।
ਆ ਦੋ ਛੋਟੇ ਆ, ਛੋਟੀ ਪਾਰਟੀ ਵਾਲੇ ਦੋ। ਛੋਟੀ ਪਾਰਟੀ ਵਾਲੇ ਤੁਸੀਂ ਦੋਏ।
ਜਿਹੜਾ ਕੋਈ ਮਰਜ਼ੀ ਲਿਆਓ।
ਜਿਹੜਾ ਮਰਜ਼ੀ, ਕਿਆ ਮਤਲਬ?
ਹਾਂ।
ਸਮੋਸੇ ਖਾਣੇ, ਬ੍ਰੈਡ ਖਾਣੇ, ਦੱਸ ਦੋ ਕਿਆ ਖਾਣਾ।
ਹੈਂ?
ਹੋਰ ਕਿਆ ਖਾਣਾ?
ਆ ਬ੍ਰੈਡ ਦਾ ਸਮੋਸਾ ਹੀ ਹੁੰਦਾ, ਮੈਂ ਕਿਹਾ ਬਰਗਰ
ਕੱਲ੍ਹ ਨੂੰ ਕਰੇ ਨੇ। ਚਲੋ। ਜਾਮੀ ਨਾ ਜਾਣਾ।
ਆਓ ਫਿਰ।
ਸਮੋਸੇ ਹੀ ਲਿਆ ਦੇ, ਕੁਛ ਤਾਂ ਲਿਆ, ਠੰਡੇ ਦੀਆਂ ਬੋਤਲਾਂ ਸਮੋਸੇ ਲਿਆ।
ਅਸੀਂ ਤਾਂ ਹੁਣੀ ਕਹਿ ਤੈਨੂੰ ਹੈਪੀ ਬਰਥਡੇ।
ਮੈਂ ਕਹਿ ਦਿੰਦਾ, ਫੜ ਲਿਆ ਯਾਰ।
ਫੜਨਾ ਨਹੀਂ ਜਾਣਾ।
ਲਾਪਰੀ ਨਾ ਭੇਜ ਦਿੰਦਾ, ਲਾਪਰੀ ਜਾਈ। ਅੱਡੇ ਤੱਕ ਤਾਂ ਜਾਣਾ।
ਜਾਣਾ ਮੈਂ।
ਹੈਂ?
ਪੰਜਾਂ ਕੋਲ।
ਹਾਂ, ਜਾ ਆ ਤੂੰ ਅੱਡੇ ਪਰ।
ਫੜ ਕੇ ਲੈ ਕੇ ਆਣਾ।
ਜਾ ਆ। ਮੈਂ ਲੱਖੀ ਨੂੰ ਕਰ ਦਿੰਦਾ ਫੋਨ।
ਚਲੋ, ਛੁੱਟੀ ਆ ਜੀ।